ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਗੁਰਬਾਣੀ ਦੇ ਅੰਦਰ ਦੋ ਤਰ੍ਹਾਂ ਦੀ ਸਤਸੰਗਤ ਮੰਨੀ ਹੈ। ਸਤਸੰਗਤ ਕੈਸੀ ਜਾਣੀਐ ਜਿੱਥੈ ਏਕੋ ਨਾਮ ਵਖਾਣੀਐ ਦੇ ਮਹਾਵਾਕ ਅਨੁਸਾਰ ਜਿੱਥੇ ਰੱਬ ਦੇ ਗੁਣਾਂ ਦੀ, ਰੱਬ ਦੇ ਨਾਂ ਦੀ ਵਿਚਾਰ ਹੁੰਦੀ ਹੈ, ਸਾਧੂ ਜਨ ਮਹਾਤਮਾ ਜਨ ਬੈਠ ਕਰਕੇ ਰੱਬ ਦੇ ਗੁਣਾਂ ਦੀ ਵਿਚਾਰ ਕਰਦੇ ਨੇ, ਉਸ ਨੂੰ ਗੁਰਬਾਣੀ ਨੇ ਸਤਸੰਗਤ ਆਖਿਆ ਹੈ। ਅਤੇ ਜਿਹੜੇ ਕੁਸੰਗਤ ਹੈ ਜਿਹਦੇ ਬਾਬਤ ਬਾਸਨ ਕਰੋ ਪਰਸੀਐ ਤਾਂ ਉਹ ਕਸ ਲਾਗੈ ਦਾਗ ਦੇ ਮਹਾਵਾਕ ਅਨੁਸਾਰ ਜਿੱਥੇ ਮਨਮੁਖ ਲੋਕ ਬੈਠ ਕਰਕੇ ਮਾੜੇ ਕਰਮਾਂ ਦੇ, ਮਾੜੇ ਖਿਆਲਾਂ ਦੀ ਵਿਚਾਰ ਕਰਦੇ ਨੇ, ਗੁਰਬਾਣੀ ਨੇ ਉਹਨੂੰ ਕੁਸੰਗਤ ਆਖਿਆ ਹੈ। ਜਿਵੇਂ ਗੁਰਬਾਣੀ ਦੇ ਅੰਦਰ ਬੇਅੰਤ ਐਸੇ ਪ੍ਰਮਾਣ ਨੇ ਮਾੜੇ ਕੁਸੰਗਤ ਦੇ, ਮਾੜੇ ਖਿਆਲਾਂ ਦੇ, ਜਿਵੇਂ ਗੁਰਬਾਣੀ ਦੇ ਅੰਦਰ ਬਚਨ ਆਖਿਆ ਕੇਲੇ ਨਿਕਟ ਜੋ ਬੇਰ ਉਹ ਝੂਲੇ।